ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨਾਂ ਦੇ ਵਿੱਚ ਜੋ ਘਟਨਾ ਵਾਪਰੀ ਸੀ ਸੋਨੂੰ ਸਭ ਨੂੰ ਪਤਾ ਹੀ ਆ ਬਾਈ ਰਣਜੋਤ ਸਿੰਘ ਦੇ ਘਰੇ ਬੈਠੇ ਆ ਤੇ ਮੈਂ ਸਭ ਤੋਂ ਪਹਿਲਾਂ ਧੰਨਵਾਦ ਉਹ ਲੋਕਾਂ ਦਾ ਕਰਨਾ ਚਾਹਣਾ ਜਿਨ੍ਹਾਂ ਨੇ ਰਣਜੋਤ ਸਿੰਘ ਦਾ ਸਾਥ ਦਿੱਤਾ ਨਾਲ ਸਾਰੀ ਟੈਕਸੀ ਯੂਨੀਅਨ ਬੈਠੀ ਆ ਸਾਰੇ ਹੀ ਭਰਾ ਬੈਠੇ ਨੇ ਬਾਕੀ ਸਾਰੀ ਗੱਲਬਾਤ ਥੋੜਾ ਨਾਲ ਲੱਖਾ ਬਾਈ ਕਰਨਗੇ ਤੇ ਮੈਂ ਉਹ ਸਾਰੇ ਲੋਕਾਂ ਦਾ ਧੰਨਵਾਦ ਕਰਨਾ ਚਾਹਣਾ ਜਿਹਦੇ ਕਰਕੇ ਅੱਜ ਇਨਸਾਫ ਦੇ ਰਾਹ ਤੇ ਚੱਲ ਸਕਿਆ ਹਜੇ ਰਾਹ ਥੋੜਾ ਜਿਹਾ ਲੰਮਾ ਆ ਪਰ ਪੂਰੀ ਗੱਲਬਾਤ ਤੁਹਾਡੇ ਨਾਲ ਲੱਖਾ ਬਾਈ ਕਰਨਗੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਫਤਿਹ ਅ ਮਸਲਾ ਤਕਰੀਬਨ ਸਾਰਾ ਛੋਟੀ ਮੀਡੀਆ ਤੇ ਵੀ ਫੈਲਿਆ ਤੁਸੀਂ ਵੀਡੀਓ ਦੇਖੀਆਂ ਸਾਰੇ ਬੋਲੇ ਭਾਨਾ ਬੋਲਿਆ ਸੀ ਬੋਲੇ ਹੋਰ ਬੋਲੇ ਸਾਡੇ ਨਾਲ ਸਾਰੇ ਬਾਈ ਭਵਨਰਗੇ ਬੈਠੇ ਆ ਪ੍ਰਿੰਸ ਬੈਠਾ ਆਪਣੇ ਟੈਕਸੀ ਯੂਨੀਅਨ ਤੋਂ ਵੱਖ-ਵੱਖ ਅਹੁਦੇਦਾਰ ਬੈਠੇ ਨੇ ਬਾਈ ਸ਼ਹਿਰ ਨਿਵਾਸੀ ਬੈਠੇ ਨੇ ਸਾਰੇ ਆ ਸਾਡੇ ਕੋਲੇ ਜਿੰਨੇ ਮੋਤਵਾਰ ਸੱਜਣ ਜਿਨ੍ਹਾਂ ਨੇ ਇਹ ਬਹੁਤ ਵੱਡਾ ਯੋਗਦਾਨ ਪਾਇਆ ਉਹਦੇ ਭਾਰਤਨਗਰ ਚੌਂਕ ਜਾਮ ਕੀਤਾ ਉਸ ਤੋਂ ਬਾਅਦ ਕਾਲਤਾ ਸਾਹ ਦੇ ਜ਼ਹੀਦਾਰ ਦਾ ਸਾਹ ਦਾ ਵੀ ਫੋਨ ਆਇਆ ਜਿਹੜਾ ਖਮੇਂਦਰ ਪੁਲਿਸ ਜਿਹੜਾ ਹੈਗਾ ਲੁਧਿਆਣੇ ਦਾ ਸੀਪੀ ਉਹਨਾਂ ਨੂੰ ਤੇ ਜਦੋਂ ਸਾਰੇ ਇੱਕ ਮਾਹੌਲ ਬਣਿਆ ਤਾਂ ਜਾ ਕੇ ਇਸ ਨੌਜਵਾਨ ਨੂੰ ਥੋੜਾ ਮੋਟਾ ਇਨਸਾਫ ਦੀ ਜਿਹੜੀ ਆਸ ਬੱਜੀ ਆ ਮੈਂ ਕਹੂੰਗਾ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਬੜੀਆਂ ਇੰਟਰਵਿਊਆਂ ਦੇ ਵਿੱਚ ਬੜੇ ਚੈਨਲਾਂ ਤੇ ਗੱਲਾਂ ਆ ਗਈਆਂ ਅੱਜ ਮੈਂ ਗੱਲ ਕਰ ਰਿਹਾ ਸੀਗਾ ਤਾਂ ਮੈਂ ਪੁੱਛਿਆ ਆ ਕਿ ਮੈਂ ਕਿਹਾ ਵੀ ਅੱਜ ਦਾ ਤਰਾ ਨੌ ਖਿੱਚਿਆ ਗਿਆ ਇੱਕ ਕਿਵੇਂ ਖਿੱਚਿਆ ਗਿਆ ਕੋਈ ਦਾਗ ਨਾਲ ਟੁੱਟ ਗਿਆ ਜਾਂ ਕਿਸੇ ਤਾਕੀ ਚ ਆ ਗਿਆ ਗੱਡੀ ਦੇ ਜਾਂ ਕੋਈ ਕੀ ਕਾਰਨ ਬਣਿਆ ਇਹ ਕਹਿੰਦਾ ਬਾਈ ਜੀ ਇੱਕ ਜਮੂਰੀ ਸੀ ਛੋਟੀ ਜਮੂਰੀ ਜਮੂਰ ਕਹਿ ਦਿੰਨੇ ਆ ਆਪਾਂ ਪਲਾਹ ਜਮੂਰ ਉਹਦੇ ਨਾਲ ਕਹਿੰਦਾ ਮੇਰਾ ਨਾ ਖਿੱਚਿਆ ਗਿਆ ਸੋ ਪੰਜਾਬ ਦੇ ਲੋਕੋ ਜਿਵੇਂ ਆਪਾਂ ਵਾਰ-ਵਾਰ ਗੱਲ ਕਰ ਰਹੇ ਹਾਂ ਵੀ ਪੰਜਾਬ ਪੁਲਿਸ ਸਟੇਟ ਬਣ ਚੁੱਕਿਆ ਹੈ ਪੁਲਿਸ ਦਾ ਇੰਨਾ ਧੱਕਾ ਇੰਨਾ ਗੁੰਡਾ ਰਾਜ ਹੋ ਚੁੱਕਿਆ ਇੱਥੇ ਆਪਾਂ ਦੇਖਦੇ ਆਂ ਵੀ ਇਹ ਆਪਾਂ ਗੱਲਾਂ ਸੁਣਦੇ ਹੁੰਦੇ ਸੀਗੇ ਪੁਰਾਣੇ ਬੈਠੇ ਇਹਨਾਂ ਨੇ ਤਾਂ ਹਡਾਈਆਂ ਨੇ ਆਪਣੇ ਪਿੰਡਿਆਂ ਤੇ ਵੀ 80 90 ਦੇ ਦੌਰ ਦੇ ਵਿੱਚ ਕਿਵੇਂ ਨੌ ਖਿੱਚ ਦਿੰਦੇ ਸੀਗੇ ਹੱਥਾਂ ਦੇ ਪੈਰਾਂ ਦੇ ਕਿਵੇਂ ਆ ਮਾਸ چیر ਕੇ ਤੇ ਵਿੱਚ ਨੂਨ ਮਿਰਚਾਂ ਪਾ ਭਰ ਦਿੱਤੀਆਂ ਜਾਂਦੀਆਂ ਸੀ ਬੜਾ ਤਸ਼ੱਦਰ ਜਾਣੇ ਉਹ ਤਾਂ ਗੱਲਾਂ ਸੁਣ ਕੇ ਰੂਹ ਕੰਬਦੀ ਆ ਤੇ ਉਹਨਾਂ ਬੰਦਿਆਂ ਤੇ ਉਸ ਵੇਲੇ ਇਹ ਬੀਤੇ ਆ ਹਡਾਈਆਂ ਨੇ ਉਹਨਾਂ ਨੇ ਉਹੀ ਦੌਰ ਉਹੀ ਗੱਲਾਂ ਬਾਤਾਂ ਫੇਰ ਐਡੀ ਕੀ ਗੱਲ ਸੀ ਇੱਕ ਗੱਡੀ ਲੱਗਦੀ ਆ ਟੈਕਸੀ ਨਾਲ ਟੈਕਸੀ ਲੱਗ ਜਾਂਦੀ ਆ ਗੱਡੀ ਉਸ ਤੋਂ ਬਾਅਦ ਬੰਦਿਆਂ ਦੀ ਆਸ ਵਿੱਚ ਉਹ ਬੰਦੇ ਇਹ ਗਲ ਪੈਂਦੇ ਨੇ ਉਹ ਪੁਲਿਸ ਬੁਲਾਉਂਦੇ ਨੇ ਜਿਹੜੇ ਆਪਣੇ ਆਪ ਨੂੰ ਅ ਪੱਤਰਕਾਰ ਕੋਈ ਕਹਿ ਰਹੇ ਸੀਗੇ ਪੁਲਿਸ ਬੁਲਾ ਕੇ ਉਸ ਤੋਂ ਬਾਅਦ ਉਹ ਧੱਕੇ ਨਾਲ ਚੱਕ ਕੇ ਲੈ ਜਾਂਦੇ ਆ ਸਾਰੀ ਰਾਤ ਕੁੱਟਦੇ ਆ ਡਾਂਗਾਂ ਨਾਲ ਸਾਰਾ ਇਹਦਾ ਪੰਡਾ ਲੀਲਾ ਕਰਿਆ ਪਿਆ ਨੌ ਖੇਤਿਆ ਜਾਂਦਾ ਸਾਰੀ ਉਮਰ ਨੂੰ ਠੰਡ ਦੇ ਨੰਗਾ ਰੱਖਿਆ ਜਾਂਦਾ ਮਿਲਤਾਂ ਕਰਾਂਗਾ ਜਾਂਦੀਆਂ ਪੈਰੀਂ ਹੱਥ ਲਵਾਏ ਜਾਂਦੇ ਆ ਐਡਾ ਕਿਹੜਾ ਗਨਾਂ ਹੋ ਗਿਆ ਯਾਰ ਕੀ ਇਸ ਕਾਲ ਦਾ ਪੰਜਾਬ ਦਾ ਮੁੱਖ ਮੰਤਰੀ ਭਵਨ ਸਿੰਘ ਮਾਨ ਗ੍ਰਹਿ ਮੰਤਰੀ ਵੀ ਉਹੀ ਆ ਪੰਜਾਬ ਦਾ ਪੁਲਿਸ ਡਿਪਾਰਟਮੈਂਟ ਵੀ ਉਹਦੇ ਕੋਲੇ ਆ ਪੰਜਾਬ ਦਾ ਡੀਜੀਪੀ ਇਹ ਕੁਝ ਜਵਾਬ ਦੇਣਗੇ ਵੀ ਇੰਨਾ ਤਛੜ ਕਿਉਂ ਕੀਤਾ ਗਿਆ ਕੀ ਗੁਨਾਹ ਸੀ ਇਹਦਾ ਇਹ ਕੋਈ ਚੱਟਾ ਵੇਚਦਾ ਸੀ ਇਹਨੇ ਕੋਈ ਕਤਲ ਕੀਤਾ ਸੀ ਵੀ ਉਹ ਮਨਾਉਣਾ ਸੀ ਮੰਨ ਨਹੀਂ ਰਿਹਾ ਸੀ ਜਾਂ ਕੀ ਗੁਨਾਹ ਸੀ ਸੋ ਇਹਦਾ ਇਹ ਇੱਕ ਘਟਨਾ ਨਹੀਂ ਹੈਗੀ ਉਸੇ ਇਸੇ ਜਿਹੜੇ ਕਿਉਂਕਿ 1 ਨੰਬਰ ਚੌਕੀ ਪੈਂਦੀ ਹੈ ਜੀ 4 ਨੰਬਰ ਚੌਕੀ ਪੈਂਦੀ ਹੈ 4 ਨੰਬਰ ਚੌਕੀ ਦੇ ਵਿੱਚ ਪਹਿਲਾਂ ਵੀ ਘਟਨਾਵਾਂ ਇੱਥੇ ਸਾਨੂੰ ਦਿਖਾਈਆਂ ਗਈਆਂ ਇੱਕ ਇਥੇ ਆਪਣੇ ਡਾਕਟਰ ਸੀ ਬਰਮਾ ਜੀ ਉਹਨਾਂ ਦਾ ਇੱਕ 14-15 ਸਾਲ ਦਾ ਬੱਚਾ ਆਈਸਕ੍ਰੀਮ ਖਾਣ ਗਿਆ ਉਹ ਕੁੱਟਿਆਲ ਨੱਕ ਦੀ ਹੱਡੀ ਤੋੜਤੀ ਸੀ ਉਦੋਂ ਵੀ ਸੁਣਵਾਈ ਉਦੋਂ ਵੀ ਕੋਈ ਨਹੀਂ ਹੋਈ ਏਸੇ 4 ਨੰਬਰਾਂ ਦੇ ਤੂੰ ਪਹਿਲਾਂ ਵੀ ਕਈ ਬੰਦੇ ਕੁੱਟੇ ਆ ਤਾਂ ਜੇ ਆਪਾਂ ਭਰਾਵੋ ਇਕੱਠੇ ਹੋ ਕੇ ਇਸ ਮਸਲੇ ਦੇ ਖਿਲਾਫ ਆਪਣੀ ਆਵਾਜ਼ ਨਹੀਂ ਬੁਲੰਦ ਕਰਾਂਗੇ ਤਾਂ ਫਿਰ ਪੁਲਿਸਟੇਟ ਬਣ ਚੁੱਕਿਆ ਪੰਜਾਬ ਜਿਹਨੂੰ ਮਰਜ਼ੀ ਚੱਕ ਕੇ ਕੁੱਟਮਾਰ ਵੀ ਕਰਨਗੇ ਖਪਾਉਣਗੇ ਵੀ ਰਫਾ ਦਫਾ ਵੀ ਕਿਸਾਂ ਨੂੰ ਕਰ ਦਿੰਦੇ ਆਪਾਂ ਪਹਿਲਾਂ ਵੀ ਦੇਖਿਆ ਕਿੰਨੇ ਕਿਸੇ ਦੇ ਰਫਾ ਦਫਾ ਹੁਣ ਦੇ ਅਗਲੀ ਗੱਲ ਮੈਂ ਪਿਗਲੇ ਗੱਲ ਕਰਦਾ ਹਾਂ ਨੌਜਵਾਨ ਦੇ ਨਾਲ ਕਿ ਇਹ ਜਿਹੜੀਆਂ ਘਟਨਾਵਾਂ ਵਾਧੀਆਂ ਕਿਉਂ ਨੇ ਜਾਂ ਆਪਾਂ ਕਹਿੰਦੇ ਮੂੰਹ ਕਿਉਂ ਪਾਇ ਜਾਂਦਾ ਮੂੰਹ ਪਤਾ ਕਿਉਂ ਪੈਂਦਾ ਜਦੋਂ ਅਸੀਂ ਰਾਜਨਾਮੇ ਕਰ ਲੈਨੇ ਆ ਇਹ ਦੁਕਾਨ ਦਾ ਪਿੱਛੇ ਇੱਕ ਮੁੰਡੇ ਨਾਲ ਐਂਕਾਊਂਟਰ ਹੋਇਆ ਮੈਂ ਉਹ ਪਰਿਵਾਰ ਕੋਲ ਵੀ ਜਾ ਕੇ ਆਇਆ ਘਰੇ ਮਿਲ ਕੇ ਆਇਆ ਕੱਲਾ ਕੱਲਾ ਮੁੰਡਾ ਸੀ ਝੂਠੇ ਮੁਕਾਬਲੇ 'ਚ ਮਾਰਦਾ ਪਰ ਉਹਦਾ ਪਰਿਵਾਰ ਬਾਈ ਦਾਈ ਨਾਮਾ ਕਰ ਗਿਆ ਸਾਡ ਨੇ ਇਹਨੂੰ ਪਹਿਲਾਂ ਕਈ ਵਾਰੀ ਵਾਪਰਿਆ ਆ ਪਿੱਛੇ ਜੇ ਸਰਪੰਚ ਦਾ ਕਤਲ ਹੋਇਆ ਸੀ ਉਹਦੇ ਵਿੱਚ ਰਾਇਨਾਮਾ ਹੋਇਆ ਹੋਰ ਕਈ ਕਤਲਾਂ ਦੇ ਵਿੱਚ ਲੋਕ ਰਾਇਨਾਮਾ ਕਰਦੇ ਆ ਤਾਂ ਇਹਨਾਂ ਨੂੰ ਮੂੰਹ ਪੈਂਦਾ ਵੀ ਕੋਈ ਗੱਲ ਨਹੀਂ ਕੋਟੂ ਮਾਰੋ ਖਪਾ ਦਿਓ ਜੋ ਮਰਜੀ ਕਰ ਦਿਓ ਗੋਲੀਆਂ ਮਾਰ ਦਿਓ ਚਾਹੇ ਨੌ ਖਿੱਚ ਦਿਓ ਰਾਈ ਨੰਬਰ ਤਾਂ ਹੋ ਹੀ ਜਾਣਾ ਪੈਸਾ ਦੇ ਕੇ ਹੋ ਜਾਣਾ ਕਿਸੇ ਦਵਾ ਕਰਕੇ ਹੋ ਜਾਣਾ ਸੋ ਜੇ ਪੰਜਾਬ ਦੇ ਲੋਕੋ ਅਸੀਂ ਇਹਨਾਂ ਨੂੰ ਅੰਜਾਮ ਤੱਕ ਲਿਜਾਵਾਂਗੇ ਸਜ਼ਾਵਾ ਤੱਕ ਲਿਜਾਵਾਂਗੇ ਤਾਂ ਫਿਰ ਇਹਨਾਂ ਦੇ ਨੱਕ ਮੋੜੇ ਜਾਣੇ ਆ ਤਾਂ ਠੱਲ ਪੈਣੀ ਆ ਅੱਜ 80 90 ਦੇ ਦੌਰ ਦੇ ਵਿੱਚ ਝੂਠੇ ਮੁਕਾਬਲਿਆਂ ਦੇ ਵਿੱਚ ਜਾਂ ਝੂਠੇ ਮੁਕਾਬਲੇ ਬਣਾਏ ਰੋਕੀਆਂ ਤਰੱਕੀਆਂ ਲੈਣਾਂ ਦੀ ਖਾਤਰ ਪੈਸਾ ਕਮਾਉਣ ਦੀ ਖਾਤਰ ਸ਼ਾਬਾਸ਼ੇ ਦੀ ਖਾਤਰ ਅੱਜੋ ਸਜਾਮਾਂ ਭੁਤੀ ਵੀ ਰਹੇ ਨੇ ਉਹਦੇ ਵਿੱਚੋਂ ਬੰਦੇ ਸੋ ਇਸ ਕਰਕੇ ਮੈਂ ਇਸ ਨੌਜਵਾਨਾਂ ਖਾਸ ਤੌਰ ਤੇ ਇਹੀ ਅਪੀਲ ਕੀਤੀ ਸਾਰੇ ਭਰਾ ਬੈਠੇ ਆ ਸਾਰਿਆਂ ਨੇ ਇਹੀ ਪੀਰ ਕੀਤੀ ਹੈ ਵੀ ਤੈਨੂੰ ਦਬਾ ਵੀ ਪਾਉਣਗੇ ਲਾਲਚ ਵੀ ਆਉਣਗੇ ਹੋਸਲਾ ਕੋਈ ਐਮਐਲਏ ਦੇ ਫੋਨ ਆਉਣ ਕਿਸੇ ਮੰਤਰੀ ਦਾ ਫੋਨ ਆਵੇ ਕਿਸੇ ਪੁਲਿਸ ਵਾਲੇ ਦਾ ਫੋਨ ਆਵੇ ਕੋਈ ਲਾਲਚ ਦੇਣ ਹਰ ਤਰ੍ਹਾਂ ਦੀ ਤੇਰੇ ਨਾਲ ਉਹ ਜਿਹੜੀ ਚਾਲ ਚੱਲਣਗੇ ਚੱਲ ਵੀ ਚੁੱਕੇ ਆ ਆਮਰਾ ਬੇਲੀ ਬੈਠਾ ਪ੍ਰਿੰਸ ਇਹਨਾਂ ਕੋਲੇ ਫੋਨ ਵੀ ਆਉਣੇ ਸ਼ੁਰੂ ਹੋ ਗਏ ਵੀ ਰਾਜਨਾਮਾ ਕਰਾ ਦੇ ਗਏ আর ਕੋਈ ਗੱਲ ਨਹੀਂ ਪੈਸੇ ਦਵਾ ਦਿੰਨੇ ਆ ਮਿੰਟ ਕਰਾ ਦਿੰਨੇ ਆ ਨਹੀਂ ਇਹੀ ਚੀਜ਼ਾਂ ਇਹ ਅੱਗੇ ਵਧਾਉਂਦੀਆਂ ਨੇ ਇਸ ਚੀਜ਼ ਨੂੰ ਜੇ ਇੱਕ ਬੰਦੇ ਨੂੰ ਦੋ ਬੰਦੇ ਨੂੰ ਸਜ਼ਾ ਹੋਵੇ ਤਾਂ ਬੀਹਾਂ ਨੂੰ ਕੰਨ ਹੁੰਦੇ ਆ ਸੈਂਕੜਿਆਂ ਨੂੰ ਕੰਨ ਹੁੰਦੇ ਵੀ ਦੇਖਿਓ ਯਾਰ ਉਹ ਬੰਦੇ ਨੇ ਗਲਤੀ ਕੀਤੀ ਸੀ ਅਸੀਂ ਕਹਿੰਦੇ ਜਿਹੜਾ ਬੰਦਾ ਕਰਾਇਮ ਕਰਦਾ ਜਿਹੜਾ ਬੰਦਾ ਜਰਮ ਕਰਦਾ ਪੁਲਿਸ ਦਾ ਹੱਕ ਬਣਦਾ ਉਸ ਕਰਾਇਮ ਨੂੰ ਰੋਕਣ ਦਾ ਜਰਮ ਨੂੰ ਰੋਕਣ ਦਾ ਕ੍ਰਾਈਮੀਨਲ ਬੰਦੇ ਨੂੰ ਫੜ ਕੇ ਜੇਲ੍ਹ 'ਚ ਦੇਣ ਦਾ ਪੁਲਿਸ ਕੋਲ ਹੱਕ ਨਹੀਂ ਹੈਗਾ ਵੀ ਤੁਸੀਂ ਜਿਹਦੇ ਮਰਜ਼ੀ ਗੋਲੀ ਮਾਰ ਦਿਓ ਜਿਹ ਨੂੰ ਮਰਜ਼ੀ ਚੱਕ ਕੇ ਡਾਂਗਾ ਮਾਰ ਦਿਓ ਜਿਹਦੇ ਮਰਜ਼ੀ ਚੱਕ ਕੇ ਨਾਹ ਖਿੱਚ ਦਿਓ ਇਹ ਪੁਲਿਸ ਕੋਲ ਕੋਈ ਅਧਿਕਾਰ ਨਹੀਂ ਹੈ ਸੋ ਇਹ ਪੁਲਿਸ ਕੋਲ ਅਧਿਕਾਰ ਜਦੋਂ ਪੰਜਾਬ ਦਾ ਮੁੱਖ ਮੰਤਰੀ ਇਹ ਕਹਿੰਦਾ ਨਾ ਗੋਲੀ ਦਾ ਜਵਾਬ ਗੋਲੀ ਨਾਲ ਇਹ ਇਹ ਬਿਆਨ ਕਦਰ ਵੈਰੋ ਵਰਗਿਆਂ ਦੇ ਵੀ ਆਏ ਸੀਗੇ ਵੀ ਗੋਲੀ ਦਾ ਜਵਾਬ ਗੋਲੀ ਨਾਲ ਤੇ ਪੰਜਾਬ ਦੇ ਮਾਹੌਲ ਨੂੰ ਅੱਗ ਨਾ ਲਾਓ ਸ਼ਾਂਤ ਬਸਣ ਦਿਓ ਪੰਜਾਬ ਨੂੰ ਹਰ ਬੰਦਾ ਇੱਥੇ ਸ਼ਾਂਤ ਰਹਿਣਾ ਚਾਹੁੰਦਾ ਹੈ ਪਰ ਇਹ ਮਾਹੌਲ ਜਿਹੜੀ ਸਰਕਾਰ ਬਣਾ ਰਹੀ ਅਸੀਂ ਕਹਿੰਦਾ ਜਿਹੜੇ ਬੰਦੇ ਦੇ ਗੈਰੰਟਰਾਂ ਦੀ ਗੱਲ ਕਰਦੇ ਹੂੰ ਵੀ ਗੈਸਟਰਾਂ ਕਰਦੇ ਫੜੋ ਗੈਸਟਰ ਕੌਣ ਕਹਿੰਦਾ ਹਰ ਬੰਦਾ ਦੁਖੀ ਐ ਰੋਤੀ ਦੇ ਫੋਨ ਆਉਂਦੇ ਐ ਬੰਦੇ ਮਾਰੇ ਜਾ ਰਹੇ ਐ ਦੁਕਾਨਾਂ ਵਾਲੇ ਵਿਆਹਾਂ 'ਚ ਸੜਕਾਂ ਤੇ ਜਾਂਦੇ ਬੰਦਿਆਂ ਦੇ ਕਤਲ ਹੋ ਰਹੇ ਐ ਦੁਖੀ ਨੇ ਬੰਦੇ ਜੜ ਨੂੰ ਫੜੋ ਨਾ ਜੜ ਨੂੰ ਜੜ ਫੜਨੀ ਹੁੰਦੀ ਜੇਲਾ 'ਚ ਬਿਠਾ ਕੇ ਪ੍ਰੋਟੈਕਸ਼ਨ ਹੋ ਰਹੀ ਐ ਗੈੰਟਰਾਂ ਦੀ ਬਾਹਰਲੇ ਮੁਲਕਾਂ 'ਚ ਬੈਠੇ ਗੈੰਟਰਾਂ ਤੇ ਬੰਦੇ ਜਵਾਕਾਂ ਨੂੰ ਹਰ ਕਰਕੇ ਨੁਕਸਾਨ ਕਰਾਦੇ ਲੋਕਾਂ ਦਾ ਉਹਨਾਂ ਨੂੰ ਤੁਹਾਨੂੰ ਫੜਨੀ ਹੁੰਦਾ ਇੱਥੇ ਫੜ ਕੇ ਆਪਾਂ ਕਹਿੰਦੇ 2500 ਬੰਦਾ ਫੜ ਲਿਆ 3000 ਬੰਦਾ ਫੜ ਲਿਆ ਹੁਣ ਆ ਭਾਂਤਮਾ ਦੇ ਬੋਰਡ ਲਾ ਦੂਗਾ ਸ਼ਰਕਾਂ ਤੇ ਵੀ 3000 ਕੇ ਹੰਟਰ ਫੜਦੇ ਆ ਜੀ ਇੰਨੀਆਂ ਐਫਆਈਆ ਰਾਂ ਹੋ ਗਈਆਂ ਜੀ ਇੰਨੇ ਬੰਦੇ ਅੰਦਰ ਦੇਤੇ ਇਹ ਕੱਲਿਆ ਗਿਲਤੀ ਨਾ ਵਧਾਓ ਅਖਰ ਜੜ ਫੜ ਕੇ ਉਹਨੂੰ ਨੱਥ ਪਾਓ ਲੋਕ ਤੁਹਾਡੇ ਨਾਲ ਪਰ ਮੈਂ ਇੱਕ ਲੋਕਾਂ ਨੂੰ ਕਹਿਣਾ ਚਾਹਣਾ ਇਹ ਭਰਾ ਨੂੰ ਮੈਂ ਇਹਦੇ ਵਿੱਚ ਚੰਦ ਸ਼ਬਦ ਆਪਾਂ ਤੋਂ ਬੁਲਾਵਾਂਗੇ ਇਹਨੂੰ ਅਪੀਲ ਆ ਬਾਰ-ਬਾਰ ਵੀ ਕਿਸੇ ਪ੍ਰਕਾਰ ਦਾ ਬਾਈ ਕੋਈ ਸਮਝੌਤਾ ਆ ਸਮੁੱਚੀ ਜਨੇ ਸੰਗਤਾਂ ਸਾਰਾ ਪੰਜਾਬ ਇਸ ਧੱਕੇ ਦੇ ਖਿਲਾਫ ਤੇਰੇ ਨਾਲ ਖੜਾ ਪਰ ਕਿਸੇ ਪ੍ਰਕਾਰ ਦਾ ਕੋਈ ਮੇਰਾ ਵੀਰ ਕੱਲ ਨੂੰ ਕੋਈ ਦਵਾ ਚ ਆ ਕੇ ਕਿਸੇ ਦਾਲ ਚ ਚਾ ਕੇ ਦੇਖੋ ਜੇ ਬੰਦੇ ਦੀ ਜ਼ਮੀਰ ਹੀ ਮਰ ਗਈ ਤੇ ਉੱਤੇ ਕੁਝ ਨਹੀਂ ਜੇ ਜ਼ਮੀਰ ਨੂੰ ਜਿਉਂਦਾ ਰੱਖਣਾ ਫਿਰ ਬਹੁਤ ਕਸ਼ਟ ਵਿੱਚ ਲੜੇ ਪੈਂਦੇ ਆ ਦੁੱਖ ਚ ਲੜਨੇ ਪੈਂਦੇ ਆ ਫਿਰ ਆਪਾਂ ਜਦ ਦਾ ਵੀ ਆ ਬੰਦਾ ਘੱਟੋ ਘਾਟ ਅਸੀਂ ਆਪਣੀ ਆਤਮਾ ਨੂੰ ਆਪਣੀ ਜ਼ਮੀਰ ਨੂੰ ਜਵਾਬ ਦੇ ਹੁੰਦੇ ਆ ਵੀ ਨਹੀਂ ਯਾਰ ਅਸੀਂ ਠੀਕ ਹੈ ਅਸੀਂ ਆਪ ਦੀ ਪੂਰੀ ਵਾਹ ਲਾਈ ਆ ਅਸੀਂ ਲੜੇ ਆ ਅਸੀਂ ਸੰਘਰਸ਼ ਕੀਤਾ ਅੱਗੇ ਕਹਾ ਇਹ ਅਦਾਲਤਾਂ ਕੇਸ ਜਾਂਦਾ ਉਦੋਂ ਕੀ ਨਿਕਲਦਾ ਉਹਦੇ ਲਈ ਵੀ ਆਪਾਂ ਨੂੰ ਚਾਰਾ ਜੋ ਜੱਡ ਕਰਨੀ ਪਣੀ ਹੈ ਹਾਈ ਕੋਰਟ ਵੀ ਜਾਣਾ ਪੈਣਾ ਹੈ ਜਿਵੇਂ ਬਾਈ ਜੀ ਦੱਸ ਰਹੇ ਸੀ ਹਿਊਮਨ ਰਾਈਟ ਵਾਲਾ ਕੋਲ ਵੀ ਅਸੀਂ ਗਏ ਆ ਮਨੁੱਖੀ ਅਧਿਕਾਰ ਕੇ ਬੰਦਾ ਅੰਨਾ ਤੇ ਸ਼ਬਦ ਦਾ ਇਹ ਇਹਦੇ ਖਿਲਾਫ ਜਾਣਾ ਵੀ ਪੰਦਦਾ ਹਾਲਾਂਕਿ ਸਾਡੀਆਂ ਕੋਰਟਾਂ ਨੂੰ ਸੋ ਮੋਟੋ ਨੋਟਿਸ ਲੈਣੇ ਚਾਹੀਦੇ ਨੇ ਇਹਨਾਂ ਦੇ ਉੱਤੇ ਵੀ ਨਾਲ ਹੀ ਨਾਲ ਇਹ ਜੀ ਘਟਨਾ ਵਾਪਰਦੀ ਆ ਤਾਂ ਇਹਨਾਂ ਦੇ ਖਿਲਾਫ ਕਾਰਵਾਈ ਬਣਦੀ ਆ ਸੋ ਮੈਂ ਕਹੂੰਗਾ ਕਿ ਚੰਦ ਸ਼ਬਦ ਤੋਂ ਸੁਣ ਰਹੇ ਨੇ ਤੈਨੂੰ ਪੰਜਾਬ ਦੇ ਲੋਕ ਪੰਜਾਬੀ ਹੌਂ ਦਰਦੀ ਆ ਤੇਰੇ ਨਾਲ ਦਿਲੋਂ ਲੋਕਾਂ ਦੀ ਲੋਕਾਂ ਨੇ ਆਵਾਜ਼ ਬੁਲੰਦ ਕੀਤੀ ਆ ਉਹਨਾਂ ਨੂੰ ਮੇਰਾ ਵੀਰ ਆਪਣੀ ਜਵਾਨੀ ਤੋਂ ਭਰੋਸਾ ਦੇ ਕੇ ਮੈਂ ਇਸ ਜਿਹੜੀ ਮੇਰੇ ਨਾਲ ਵਾਪਰੀ ਆ ਮੈਂ ਇਸ ਨੂੰ ਅੰਜਾਮ ਤੱਕ ਲਿਜਾਊਂਗਾ ਮੈਂ ਕਿਸੇ ਦਵਾਚ ਲਾਲਚਾਂ ਚ ਆ ਕੇ ਕੋਈ ਕਿਸੇ ਪ੍ਰਕਾਰ ਦਾ ਮੈਂ ਆਪਣਾ ਜਵੀਰ ਨਹੀਂ ਵੇਚੂਗਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਨੇੜੇ ਹੋ ਜਾ ਨੇੜੇ ਮੈਂ ਵੀਰੇ ਇਹ ਹੀ ਗੱਲ ਕਹੂੰਗਾ ਜੀ ਦੇਖੋ ਬੰਦੇ ਮੇਰੇ ਵਰਗੇ ਬੰਦਿਆਂ ਨੂੰ ਬਸ ਆ ਹੁੰਦਾ ਕਿ ਸਾਂ ਸੁਸਤਰੀ ਜ਼ਿੰਦਗੀ ਕੱਟਾਂ ਕੋਈ ਪਰਚਾ ਕੋਈ ਪੁਲਿਸ ਥਾਣਿਆਂ ਦੇ ਰੋਲੇ ਤੋਂ ਬਚਦਾ। ਭਾਈ ਜਦ ਹੁਣ ਮੇਰੇ ਤੇ ਸਾਰਾ ਕੁਝ ਹੀ ਹੋ ਗਿਆ। ਮੇਰਾ ਮੈਨੂੰ ਕੁੱਟ ਵੀ ਦਿੱਤਾ ਮੇਰੇ ਤੇ ਪਰਚਾ ਵੀ ਹੋ ਗਿਆ ਮੈਂ ਜੇਲ੍ਹ ਵੀ ਚਲਾ ਗਿਆ। ਹੁਣ ਤੇ ਦੇਖੋ ਜੀ ਮੇਰੇ 'ਚ ਇਹ ਤਾਂ ਰਹਿਣੀ ਗਿਆ ਜੀ ਮੈਂ ਕਿਸੇ ਇਹਨਾਂ ਦੇ ਲਾਲਚ ਚ ਜਾਊਂਗਾ ਜਾਂ ਕੋਈ ਇਹਨਾਂ ਦੇ ਦਬਾਅ ਚ ਜਾਊਂਗਾ। ਠੀਕ ਹੈ ਜੀ ਇਸ ਗੱਲੋਂ ਮੈਂ ਸਾਰੇ ਆਪਣੇ ਸਾਰੇ ਜਿੰਨੇ ਮੇਰੇ ਨਾਲ ਖੜੇ ਮੈਂ ਸਭ ਨੂੰ ਕਹਿ ਦੇਣਾ ਚਾਹਨਾ। ਕਿ ਦੇਖੋ ਜੀ ਨਾ ਮੈਨੂੰ ਪੈਸੇ ਥੇਲੀ ਦਾ ਲਾਲਚ ਆ ਤੇ ਨਾ ਮੈਨੂੰ ਮੈਂ ਤੇ ਮੈਂ ਤੇ ਬੜਾ ਭਾਗਸ਼ਾਲੀ ਆ ਕਿ ਰੱਬ ਨੇ ਮੈਨੂੰ ਇਸ ਚੀਜ਼ ਲਈ ਮੈਨੂੰ ਚੁਣਿਆ ਤੇ ਪੂਰਾ ਪੰਜਾਬ ਹਿੰਦੁਸਤਾਨ ਮੇਰੇ ਨਾਲ ਖੜਾ ਜੀ ਮੈਂ ਤੇ ਇਸ ਚੀਜ਼ ਲਈ ਬਹੁਤ ਸਤਿਕਾਰ ਕਰਦਾ ਠੀਕ ਹੈ ਜੀ ਤੇ ਮੈਂ ਆਪ ਦੇ ਵੱਲੋਂ ਹੀ ਦੇਖੋ ਜਿੱਥੇ ਤੱਕ ਮੈਨੂੰ ਇਹ ਲੜਾਈ ਲੜਨੀ ਪਈ ਮੈਂ ਲੜੂੰਗਾ ਜੀ ਕੀ ਪਤਾ ਮੇਰੇ ਕਰਕੇ ਜੀ ਕਿੰਨੀ ਨੌਜਵਾਨੀ ਬਚ ਗਈ ਹੋਵੇ ਗਾਂ ਜਾ ਕੇ ਪਤਾ ਨਹੀਂ ਕੀ ਕੁਝ ਹੋਣਾ ਹੋਵੇ ਮੈਂ ਤਾਂ ਇਹ ਚੀਜ਼ ਤੋਂ ਮੈਂ ਕਹਿਣਾ ਜੀ ਪ੍ਰਮਾਤਮਾ ਨੇ ਮੇਰੀ ਸੇਵਾ ਲਈ ਹੈ ਜੀ ਮੈਂ ਤਾਂ ਐਂਡ ਆਪਣੇ ਮਰਦੇ ਦੰਮ ਤੱਕ ਨਿਭਾਉਂਗਾ ਜੀ ਭਾਵੇਂ ਜੋ ਮਰਜੀ ਹੋ ਜੇ ਭਾਵੇਂ ਚੌਕ ਕੇ ਮੈਨੂੰ ਕੜੀਸ ਦਿਨ ਮਾਰ ਦੇਣ ਮੈਂ ਨਹੀਂ ਪਿੱਛੇ ਹਟਦਾ ਜੀ ਜੋ ਮੈਂ ਤਸ਼ੱਦਦ ਸਿਹਾ ਉਹ ਮੇਰੇ ਮੈਨੂੰ ਪਤਾ ਮੈਂ ਕੀ ਸਹਿ ਕੇ ਆਇਆ ਜੀ ਰਾਤ ਨੂੰ ਤੇ ਇੱਕ ਸੋਨਹਾਲ ਸੋਸ਼ੀਆ ਕਾਹੇ ਇੱਕ ਇੱਕ ਮੈਂ ਗੱਲ ਹੋਰ ਕਹਿਣਾ ਚਾਹਣਾ ਸਾਰੇ ਹੀ ਨੌਜਵਾਨਾਂ ਨੂੰ ਸਾਰੇ ਹੀ ਪੰਜਾਬੀਆਂ ਨੂੰ ਸਾਰੇ ਭੈਣ ਭਰਾਵਾਂ ਨੂੰ ਵੀ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਹੜੇ ਲੜਨ ਵਾਲੇ ਲੋਕ ਨੇ ਉਹਨਾਂ ਨਾਲ ਉਦੋਂ ਲਾਈ ਆ ਕੇ ਖੜਦੇ ਨੇ ਜਦੋਂ ਸਟੈਂਡ ਲੈਂਦੇ ਨੇ ਜਦੋਂ ਪਹਿਲਾਂ ਆਪ ਆਪਣੀ ਲੜਾਈ ਲੋਕ ਕਮੁੰਦੇ ਨੇਗੇ ਇਹਨੇ ਪਹਿਲਾਂ ਸਾਰੇ ਜਿਹੜੀ ਆਪਣੀ ਕਹਾਣੀ ਸੋਸ਼ਲ ਮੀਡੀਆ ਰਾਹੀਂ ਦੱਸੀ ਤਾਂ ਹੀ ਲੋਕ ਨਾਲ ਇਹਦੇ ਨਾਲ ਜੁੜੇ ਪੜਕਿਆਂ ਦੇ ਨਾਲ ਜਦੋਂ ਇਹੋ ਜਿਹਾ ਘਟਨਾਵਾ ਵਾਪਰਦੇ ਨੇ ਲੋਕ ਚੁੱਪ ਕਰਕੇ ਡਰ ਕੇ ਘਰੇ ਬੈ ਜਾਂਦੇ ਨੇ ਡਰਨ ਦੀ ਜਰੂਰਤ ਨਹੀਂ ਜਦੋਂ ਤੁਸੀਂ ਡਰ ਕੇ ਘਰੇ ਬੈ ਉਹਨਾਂ ਫਿਰ ਹੋਰ ਲੋਕਾਂ ਨਾਲ ਜਿਆਦਾ ਹੁੰਦੀ ਆ ਇਸ ਕਰਕੇ ਡਰਨ ਦੀ ਜਰੂਰਤ ਨਹੀਂ ਹੁੰਦੀ ਪਹਿਲੀ ਤਾਂ ਦਲੇਰੀ ਅਸੀਂ ਇਸ ਦੀ ਮੰਨਦੇ ਆ ਬਾਕੀ ਸਾਰੇ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦੇ ਆ ਇਹੀ ਬੇਨਤੀ ਕਰਨਾ ਚਾਹੁੰਦੇ ਆ ਵੀ ਡਰਿਆ ਨਾ ਕਰੋ ਜਦੋਂ ਕੰਨ ਲੋਕਾਂ ਆ ਕੇ ਰੱਖੋਗੇ ਲੜਾਈ ਨੂੰ ਆਪ ਮੁਹਰੇ ਜਦੋਂ ਲੱਗ ਕੇ ਲੜੋਗੇ ਤਾਂ ਲੋਕ ਵੀ ਨਾਲ ਜੁੜਨਗੇ ਇੱਕ ਸਾਡੀ ਅਪੀਲ ਹੋਰ ਹੈ ਖਾਸ ਤੌਰ ਤੇ ਲੁਧਿਆਣੇ ਦੇ ਵਿੱਚ ਸਾਡੇ ਭਰਾ ਬੈਠੇ ਆ ਭਵਨ ਬੈਠਾ ਪ੍ਰਿੰਸ ਬੈਠਾ ਬਾਈਦਾਰ ਕੇ ਸਾਰੇ ਬੈਠ ਜਦੋਂ ਲੁਧਿਆਣਾ ਵਿੱਚ ਕਦੇ ਕੋਈ ਧੱਕਾ ਹੁੰਦਾ ਜ਼ਰੂਰ ਸੰਪਰਕ ਕਰੋ ਇਹ ਸਾਡੇ ਇੱਚੀ ਰਹਿਣ ਵਾਲੇ ਭਰਾ ਨੇ ਅਸੀਂ ਵੀ ਆ ਜਾਾਂਗੇ ਪਰ ਅਸੀਂ ਉਹ ਗੱਲ ਜਿਵੇਂ ਭਾਨ ਨੇ ਕਹੀ ਵੀ ਕੋ ਇਹੋ ਜੀ ਘਟਨਾ ਤੋਂ ਬਾਅਦ ਚੁੱਪ ਕਰਕੇ ਦਰ ਕੇ ਘਰੇ ਨਾ ਬੈਠ ਗਏ ਜੇ ਅਸੀਂ ਉਸੇ ਕਰਕੇ ਤਾਂ ਮੂੰਹ ਪੈਂਦਾ ਜਦੋਂ ਚੁੱਪ ਹੁੰਨੇ ਤਾਂ ਮੂੰਹ ਪੈਂਦਾ ਸੋ ਮੈਂ ਕਹਾਂਗਾ ਚੰਦ ਸ਼ਬਦ ਕੁਝ ਜਿਹੜੇ ਹੈਗੇ ਆ ਉਹ ਗੁਰਿੰਦਰ ਗਿੱਲ ਗੁਰਿੰਦਰ ਗਿੱਲ ਮੇਰੇ ਕੋਈ ਨਹੀਂ ਬੋਲੋ ਨਹੀਂ ਤੁਸੀਂ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਇਹ ਲੜਾਈ ਦਾ ਮੁੱਢ ਬਣਿਆ ਕਿ ਖਾਲੀ ਪਈਏ। ਜੇ ਅੱਛਾ ਆਪਾਂ ਇਹ ਸੰਘਰਸ਼ ਤੇ ਪਹੁੰਚੇ ਆਂ ਜਿਵੇਂ ਬਾਈ ਨੇ ਕਿਹਾ ਵੀ ਜ਼ਮੀਰ ਮਾਰਗ ਦਾ ਸਾਰਾ ਕੁਝ ਮਰ ਗਿਆ। ਜਿਹੜੇ ਮਹਾਪੁਰਖ ਦੀ ਫੋਟੋ ਲੱਗੀ ਸੀ ਗੱਡੀ ਦੇ ਉੱਤੇ ਉਹਦਾ ਤਾਂ ਸਲੋਗਨ ਇਹ ਆ ਵੀ ਸਰੀਰ ਦਾ ਮਰਨਾ ਮਰਨਾ ਨਹੀਂਗਾ ਜ਼ਮੀਰ ਦਾ ਮਰਨਾ ਮਰਨਾ ਵਾ। ਸੋ ਸੰਤਾਂ ਦੀ ਫੋਟੋ ਨੂੰ ਲੈ ਕੇ ਜਿਹੜਾ ਫਸਾਦ ਹੋਇਆ ਤੇ ਜਿੰਨੇ ਟੁਕੜਬੋਚ ਅੱਗੇ ਪਿੱਛੇ ਵੀ ਸੰਤਾਂ ਨੂੰ ਬੋਲਦੇ ਰਹਿੰਦੇ ਆ ਉਹਨਾਂ ਨੂੰ ਵੀ ਇਸ ਗੱਲ ਤੋਂ ਕੰਨ ਹੋ ਗਏ। ਸਾਡੇ ਕਾਲ ਤਕ ਸਾਹਿਬ ਵੱਲੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਲੇ ਉਹ ਸਾਡੇ ਆਈਡਲ ਵੀ ਨੇ ਅਕਾਲ ਤਖਤ ਸਾਹਿਬ ਵੱਲੋਂ ਸ਼ਹੀਦ ਵੀ ਨੇ ਸੋ ਜਿੰਨੇ ਹੋਰ ਵੀ ਬੋਲਣ ਵਾਲੇ ਆ ਜਿੱਥੇ ਕਿਤੇ ਵੀ ਸੰਤਾਂ ਦੀ ਬੇਅਦਬੀ ਹੁੰਦੀ ਆ ਉੱਥੇ ਵੀ ਆਪਾਂ ਘਰਾਂ ਚ ਨਾ ਬਹਿ ਜਾ ਕਰੀਏ ਜਾਂ ਸਿਰਫ ਕਮੈਂਟ ਮਾਰ ਕੇ ਫੇਸਬੁੱਕ ਤੇ ਚੁੱਪ ਕਰਕੇ ਨਾ ਬਹਿ ਜਾ ਕਰੀਏ ਇਸ ਲੜਾਈ ਨੂੰ ਵੀ ਆਪਾਂ ਲੀਗਲੀ ਲਿਆ ਕੇ ਕਾਨੂੰਨੀ ਲਿਆ ਕੇ ਆਪਾਂ ਇਸ ਲੜਾਈ ਨੂੰ ਵੀ ਜਿੱਤ ਸਕਦੇ ਹਾਂ ਇਸ ਤਰੀਕੇ ਬਾਕੀ ਤੁਸੀਂ ਬੋਲੋ ਮੈਂ ਥੋੜਾ ਜਿਹਾ ਮੈਂ ਆਪਣੇ ਅੰਦਾਜ਼ ਵਿੱਚ ਗੱਲ ਕਰਨ ਦੀ ਕੋਸ਼ਿਸ਼ ਕਰੂੰਗਾ ਬੇਸਿਕਲੀ ਮੇਰਾ ਲਿਖਣ ਦਾ ਇੱਕ ਪੇਸ਼ਾ ਹੈ ਸਿਆਸਤ ਤਦ ਵੀ ਭਾਰੂ ਸੀ ਸਿਆਸਤ ਅੱਜ ਵੀ ਭਾਰੀ ਹੈ ਸਿਆਸਤ ਤਦ ਵੀ ਭਾਰੂ ਸੀ ਸਿਆਸਤ ਅੱਜ ਵੀ ਭਾਰੀ ਹੈ ਉਦੋਂ ਵੀ ਮਰੇ ਬੇਦੋਸ਼ੇ ਤੇ ਜਜ਼ਬਾਤੀ ਉਹ ਦੌਰ ਤਾਂ ਅੱਜ ਵੀ ਚੱਲ ਰਹੀ ਹੈ ਲੜਾਈਆਂ ਸੀ ਉਦੋਂ ਵੀ ਲੜੀਆਂ ਲੜਾਈਆਂ ਸੀ ਹੁਣ ਵੀ ਲੜ ਰਹੇ ਆ ਉਹ ਰਹਿੰਦੇ ਸਾਂ ਤਾਂ ਕਹੀ ਲੜਦੇ ਰਹਾਂਗੇ ਗੱਲ ਰਣਜੋਤ ਦੀ ਨਹੀਂ ਗਲਤ ਹੈ ਸਾਰੇ ਇਨਸਾਨੀ ਹੱਕ ਹਕੂਕਾ ਦੀਆ ਇਨਸਾਨੀ ਦੀਆ ਇਹ ਤੇ ਧਰਮ ਜਾਤ ਵਿਤਕਰਾ ਪੇਤ ਪਾਪ ਦੀ ਗੱਲ ਨਹੀਂ ਹੈ ਇੱਥੇ ਮੈਂ ਇਨਸਾਨੀਅਤ ਪਸੰਦ ਹਰ ਇੱਕ ਬਸ਼ਿੰਜਨ ਆਹੀ ਅਪੀਲ ਹੈ ਕਿ ਜਿੱਥੇ ਕਿਤੇ ਵੀ ਇਹੋ ਜੀ ਗੱਲਬਾਤ ਹੁੰਦੀ ਹੈ ਜਿੱਦਾਂ ਸਾਰੇ ਉੱਟ ਕੇ ਖੜੇ ਹੋਏ ਨਾ ਸਾਰੇ ਆਪਾਂ ਨੂੰ ਡਟ ਕੇ ਖੜਨ ਦੀ ਲੋੜ ਹੈ ਸ਼ੁਰੂਆਤ ਵਿੱਚ ਤਾਂ ਐਦਾਂ ਲੱਗਿਆ ਸੀ ਕਿ ਬੜੀਆਂ ਵੱਡੀਆਂ ਪਾਵਰਾਂ ਨੇ ਇਹਨਾਂ ਨੂੰ ਦਬ ਲੈਣਾ ਪਰ ਆਜੋ ਪਾਵਰਾਂ ਕਿਤੇ ਲੱਭਿਆ ਨਹੀਂ ਨਜ਼ਰ ਆਉਂਦੀਆਂ ਕਿਉਂ ਕਿ ਤੁਹਾਡੀ ਏਕੇ ਦੀ ਪਾਵਰ ਨੇ ਤੁਹਾਡੀ ਤਾਕਤ ਨੇ ਉਹ ਸਾਰੇ ਦੇ ਸਾਰੇ ਤੰਬੂੜਾ ਕੇ ਰੱਖ ਦਿੱਤੇ ਸੋ ਲਾਸਟ ਵਿੱਚ ਆਹੀ ਇਹ ਕਹਿ ਕਰਦਾ ਚਾਹੁੰਦਾ ਕਿ ਜਿਨ੍ਹਾਂ ਦੀਆਂ ਜ਼ਿੰਮੇਵਾਰੀਆਂ ਨੇ ਉਹ ਆਪਣੀਆਂ ਜ਼ਿੰਮੇਵਾਰੀਆਂ ਬਖੂਬੀ ਨਿਭਾਓ ਜੇ ਨਹੀਂ ਨਿਭਾਓਗੇ ਤਾਂ ਫਿਰ ਫਿਰ ਮਜਬੂਰਨ ਕਹਿ ਲੋ ਕਿ ਕਿਸੇ ਨਾ ਕਿਸੇ ਨੂੰ ਮੋਰਿਆ ਆ ਕੇ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਪੈਣਗੀਆਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਲਖੇ ਬਾਈ ਜੀ ਦਾ ਔਰ ਭਾਨੇ ਬਾਈ ਜੀ ਦਾ ਖਾਸ ਕਰਕੇ ਸ਼ੁਕਰਾਨਾ ਕਰਨਾ ਚਾਹੁੰਦਾ ਕਿ ਜਿਹੜੇ ਸਾਡੇ ਨਾਲ ਸਾਡੇ ਗਰੀਬਾਂ ਨਾਲ ਖੜੇ ਨੇ ਠੀਕ ਹੈ ਦੂਜੀ ਗੱਲ ਮੈਂ ਇਹ ਕਹੂੰਗਾ ਕਿ ਕਿਸ ਕਦੀ ਵੀ ਜ਼ੁਲਮ ਅੱਗੇ ਨਹੀਂ ਝੁਕਣਾ ਜ਼ੁਲਮ ਦੇ ਅੱਗੇ ਲੜਨਾ ਆਪਾਂ ਕੋਈ ਪੁਲਿਸ ਕੋਈ ਐ ਨਹੀਂ ਚੱਕ ਕੇ ਲੈ ਕੇ ਜਾਂਦੀ ਉਹਦਾ ਮੁਕਾਬਲਾ ਕਰੋ ਜੇ ਲੈ ਕੇ ਜਾਂਦੀ ਆ ਧਰਨੇ ਲਾ ਰੋ ਰੋਲਾ ਪਾ ਰੋ ਬਾਈਆਂ ਨਾਲ ਸੰਪਰਕ ਕਰਦੋ ਤਾਂ ਵੈਸੇ ਲੋਕਾਂ ਦਾ ਖੜ ਜਾਂਦੇ ਆ ਉਹ ਗਰੀਬਾਂ ਨਾਲ ਇੰਨਾ ਖੜੇ ਆ ਇਹਨੇ ਲੋਕਾਂ ਦੇ ਪੈਸੇ ਤੋਂ ਆਏ ਆ ਉਹ ਬਾਈ ਨੇ ਇਹਨੇ ਪੁਲਿਸ ਚੱਕ ਕੇ ਰੋਜ ਲੈ ਜਾਂਦੀ ਆ ਉਹਨਾਂ ਨੂੰ ਬਾਈ ਉਹਨਾਂ ਨੂੰ ਲੱਖੇ ਬਾਈ ਨੂੰ ਆ ਹੁਣ ਵੀ ਉਹ ਤਰੀਕ ਸੀ ਵਿਚਾਰਾ ਕਹਿੰਦਾ ਮੈਂ ਯਾਰ ਕਿੱਦਾਂ ਆ ਮੈਂ ਤਾਂ ਪ੍ਰਸ਼ਾਸਨ ਹੀ ਨਹੀਂ ਜੀਣ ਦਿੰਦਾ ਦੂਜੇ ਦੇਣ ਹੀ ਤਰੀਕ ਆ ਜਾਂਦੀ ਹੈ ਸੋ ਇਹਨਾਂ ਨੇ ਵੀ ਕੀ ਲੈਣਾ ਇਹ ਸਾਡੇ ਲੋਕਾਂ ਨਾਲ ਸਾਥ ਦੇਣਾ ਚਾਹੁੰਦੇ ਸਾਡੇ ਲੋਕਾਂ ਦਾ ਸਾਥ ਦੇਣਾ ਚਾਹੁੰਦੇ ਕਿਉਂ ਕਿ ਕਿਸੇ ਨਾਲ ਅਤਿਆਚਾਰ ਨਾ ਹੋਵੇ ਕਿਸੇ ਨਾਲ ਕੋਈ ਧੱਕਾ ਨਾ ਹੋ ਜੇ ਨਿਆਜ਼ ਤੇ ਤਾਂ ਖੜਦੇ ਆ ਔਰ ਇਹਨਾਂ ਦੇ ਹੌਸਲੇ ਨਾਲ ਪਵਨ ਭਾਜੀ ਹੋਣਾ ਨਾਲ ਇਹਨਾਂ ਨੇ ਸਾਨੂੰ ਇੰਨਾ ਹੌਸਲਾ ਦਿੱਤਾ ਕਿ ਉਸ ਟਾਈਮ ਜਦੋਂ ਆਪਾਂ ਧਰਨੀ ਤੇ ਬੈਠੇ ਸੀ ਸਾਨੂੰ ਕਿਸੇ ਚੀਜ਼ ਦਾ ਡਰ ਹੀ ਨਹੀਂ ਸੀਗਾ ਕਿਉਂ ਸਾਨੂੰ ਪਤਾ ਹੀ ਪਿੱਛੇ ਸਾਡੇ ਸ਼ੇਰ ਖੜੇ ਆ ਉਹਨਾਂ ਨੇ ਸਾਨੂੰ ਪੂਰਾ ਹੌਸਲਾ ਦਿੱਤਾ ਆਇਆ ਸੀ ਘਬਰਾਣਾ ਨਹੀਂ ਬਾਈ ਤੁਸੀਂ ਲੜਨਾ ਸਵੇਰੇ ਅਸੀਂ ਆ ਰਹੇ ਆਂ ਬਸ ਇੰਨਾ ਹੀ ਉਹਨਾਂ ਨੇ ਕਿਹਾ ਸੀ ਔਰ ਅਸੀਂ ਪੂਰੇ ਜਜ਼ਬੇ ਨਾਲ ਉੱਥੇ ਲੜੇ ਔਰ ਉਸ ਚੀਜ਼ ਤੇ ਆਪਾਂ ਪਰਚੇ ਵੀ ਕਰਾਏ ਔਰ ਜਿੱਤ ਵੀ ਪ੍ਰਾਪਤ ਕੀਤੀ ਇੱਕ ਤਰ੍ਹਾਂ ਦੀ ਠੀਕ ਹੈ ਅੱਗੇ ਲੜਨਾ ਜਿੱਦਾਂ ਇਹ ਬਾਈ ਹੋਰੀ ਕਹਿਣਗੇ ਅਸੀਂ ਉਦਾਂ ਚੱਲਾਂਗੇ ਬਾਕੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਛਾ ਮੈਂ ਜਿਹੜੀ ਸਭ ਤੋਂ ਵਧੀਆ ਗੱਲ ਇਹ ਅਖੀਰ ਤੇ ਕਹਿਣਾ ਚਾਹੁੰਦਾ ਕਿ ਇੱਥੇ ਜਿਹੜੀਆਂ ਸਰਕਾਰਾਂ ਨੇ ਜ਼ੋਰ ਲਾ ਲਿਆ ਵੀ ਹਿੰਦੂ ਤੇ ਸਿੱਖਾਂ ਦਾ ਪਾੜਾ ਕਰਵਾ ਦਿਓ ਇੱਥੇ ਇਸ ਮਸਲੇ ਤੇ ਹਿੰਦੂ ਸਿੱਖ ਸਾਰੇ ਇਕੱਠੇ ਆ ਬਿਲਕੁਲ ਇਹ ਬਹੁਤ ਵਧੀਆ ਇੱਕ ਮਿਸਾਲ ਹੈ ਪੂਰੇ ਪੰਜਾਬ ਦੀ ਲੁਧਿਆਣੇ ਦੇ ਵਿੱਚ ਇੱਕ ਸਿੱਖ ਨੌਜਵਾਨ ਨਾ ਧੱਕਾ ਹੋਇਆ ਸੰਤਾਂ ਦੀ ਤਸਵੀਰ ਕਰਕੇ ਹੋਇਆ ਤੇ ਇਹ ਹਿੰਦੂ ਨੌਜਵਾਨ ਸਭ ਤੋਂ ਅੱਗੇ ਆਇਆ ਮੇਰਾ ਵੀਰ ਭਾਈ ਜੀ ਮੈਂ ਹਿੰਦੂ ਆ ਮੈਨੂੰ ਸਾਰੇ ਸਿੱਖ ਹਾਂ ਬਿਲਕੁਲ ਇਹ ਇਹ ਇਨਸਾਨੀਅਤ ਹੈ ਇਹ ਪੰਜਾਬ ਦਾ ਭਾਈਚਾਰਾ ਜਿਹੜੇ ਭਾਈਚਾਰੇ ਨੂੰ ਇੱਥੇ ਤਾਕਤਾਂ ਬੇਹਰਾ ਜ਼ੋਰ ਲਾ ਲਿਆ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਪਰ ਇਹ ਤਾਕਤਾਂ ਇਸ ਭਾਈਚਾਰੇ ਨੂੰ ਖਤਮ ਨਹੀਂ ਕਰ ਸਕਦੀਆਂ ਸੋ ਇਹ ਬਹੁਤ ਵਧੀਆ ਗੱਲ ਆ ਕਿ ਅਸੀਂ ਇਕੱਠੇ ਆ ਮੈਂ ਫਿਰ ਕਹਣਾ ਲੁਧਿਆਣਾ ਕਿਤੇ ਵੀ ਘਟਨਾ ਵਾਪਰਦੀ ਆ ਕਿਸੇ ਹਿੰਦੂ ਭਰਾਣਾ ਵਾਪਰਦੀ ਆ ਸਿੱਖ ਨਾ ਵਾਪਰਦੀ ਆ ਕਿਸੇ ਸਾਡੇ ਕੋਈ ਐਸਸੀ ਨਾਲ ਜਾਂ ਹੋਰ ਕਿਸੇ ਕਿਸੇ ਨਾ ਵਾਪਰਦੀ ਆ ਤਾਂ ਸਾਨੂੰ ਸਾਰੇ ਪੰਜਾਬ ਨੂੰ ਇਕੱਠੇ ਹੋ ਗਏ ਸਾਡੇ ਵਿੱਚ ਅੱਜ ਚੌਥਾ ਪੰਜਵਾਂ ਦਿਨ ਲੰਘਿਆ ਠੀਕ ਆ ਮੁਕਦਮਾ ਦਰਜ ਹੋ ਗਿਆ ਅਸੀਂ ਸੀਪੀ ਲੁਧਿਆਣਾ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਇਹਦੀ ਕਾਰਵਾਈ ਅੱਗੇ ਕੀ ਹੋਈ ਆ ਗ੍ਰਿਫਤਾਰੀ ਹੋਈ ਹਾਲਾਂਕਿ ਨੌਨ ਅਵੇਲੇਬਲ ਜਿਹੜਾ ਐਫ ਆਈ ਆਰ ਦਰਜ ਹੋਈ ਆ ਉਹਨਾਂ ਤਿੰਨ ਚਾਰ ਬੰਦਿਆਂ ਦੇ ਉੱਤੇ ਜਿਹੜੀਆਂ ਧਾਰਮਿਕ ਭਾਵਨਾਵਾਂ ਨੂੰ ਢਕਾਉਣ ਦਾ ਪਰਚਾ ਦਰਜ ਹੋਇਆ ਉਹ ਉਹਦੀ ਜ਼ਮਾਨਤ ਨਹੀਂ ਹੈਗੀ ਉਹਦੇ ਸੰਬੰਧ ਵਿੱਚ ਕੋਈ ਗ੍ਰਿਫਤਾਰੀ ਨਹੀਂ ਹਾਲ ਤੱਕ ਹੋਈ ਸੋ ਇਸ ਕਰਕੇ ਉਹਨਾਂ ਦਾ ਬਾਰੇ ਦੱਸਿਆ ਜਾਵੇ ਕਿ ਉਹਨਾਂ ਦੀ ਗ੍ਰਿਫਤਾਰੀ ਦਾ ਕੀ ਬਣਿਆ ਜੇ ਨਹੀਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸੰਘਰਸ਼ ਆ ਉਹ ਤਿੱਖਾ ਕਰਾਂਗੇ ਦੁਬਾਰਾ ਫਿਰ ਲੁਧਿਆਣੇ ਦੇ ਵਿੱਚ ਲੋਕਾਂ ਨੂੰ ਅਪੀਲ ਕਰਾਂਗੇ ਉਹਨਾਂ ਦੀ ਗ੍ਰਿਫਤਾਰੀ ਲਈ ਵੀ ਕੋਈ ਕੱਠ ਰੱਖਿਆ ਜਾਂਦਾ ਕੱਲ ਨੂੰ ਇੱਥੇ ਕਮੇਟੀ ਨੇ ਜਿਹੜੀ ਸਾਰੀ ਟੈਕਸੀ ਯੂਨੀਅਨ ਉਹਨਾਂ ਨੇ ਉਹ ਵੀ ਇੱਥੇ ਹੁਣ ਜਿਹੜਾ ਮਸਲਾ ਸਾਂਝਾ ਕਰਿਆ ਕਿ ਕੱਲ ਨੂੰ ਜਿਹੜਾ ਸੀਪੀ ਨੂੰ ਮਿਲਿਆ ਵੀ ਜਾਊਗਾ ਮੈਨਣ ਤੋਂ ਬਾਅਦ ਇਹ ਦੱਸਿਆ ਵੀ ਜਾਊ ਸੰਗਤ ਨੂੰ ਕਿ ਕੀ ਪ੍ਰਸ਼ਾਸਨ ਕਾਰਵਾਈ ਕਰ ਰਿਹਾ ਹੈ ਜਿਵੇਂ ਕਿ ਬਾਈ ਜੀ ਨੇ ਸਾਰੀ ਟੈਕਸੀ ਯੂਨੀਅਨ ਨੇ ਸਾਰਿਆਂ ਨੇ ਇਹ ਕਿਹਾਈ ਹੈ ਵੀ ਜੇ ਨਹੀਂ ਕਾਰਵਾਈ ਹੋਊਗੀ ਤਾਂ ਬਹੁਤ ਤਕੜਾ ਤਿੱਖਾ ਸੰਘਰਸ਼ ਹੋਊਗਾ ਰਣਜੋਧ ਨੂੰ ਜਿੱਥੇ ਵੀ ਦਿੱਕੜੜਾ ਹੈ ਸਾਰਾ ਇਨਸਾਫ ਲਵਾਉਣਾ ਉੱਥੇ ਦਿੱਕਰ ਇਹਨੂੰ ਸਿਰੇ ਤੇ ਕਰ ਲੈ ਕੇ ਜਾਇਆ ਜਾਊਗਾ